ਤੇ ਅੱਜ ਫੇਰ ਅਸੀਂ ਦੇਸ਼ ਨੂੰ ਕੋਰਪੋਰੇਟ ਤੋਂ ਆਜ਼ਾਦ ਕਰਾਉਣ ਦੀ ਲੜਾਈ ਲੜ ਰਹੇ ਹਾਂ। ਲਾਸ਼ਾਂ ਦੇ ਢੇਰ ਲਾ ਦਾਂਗੇ, ਪਰ ਦਿਮਾਗ 'ਚ ਵਹਿਮ ਕੱਢੇ ਮੋਦੀ ਤੇ ਅਮਿਤ ਸ਼ਾਹ ਵੀ ਅਸੀਂ ਆਪਣੇ ਘਰ ਨੂੰ ਵਾਪਸ ਚਲੇ ਜਾਵਾਂਗੇ, ਜਿੱਤ ਕੇ ਜਾਵਾਂਗੇ, ਤੁਹਾਡੀ ਛਾਤੀ ਤੇ ਖੂੰਟਾ ਗੱਡ ਕੇ ਜਾਵਾਂਗੇ।
ਤੇ ਹੁਣ ਸਾਡੀਆਂ ਜਥੇਬੰਦੀਆਂ ਕੀ ਕਰ ਰਹੀਆਂ ਨੇ ਵੀ ਮਤਲਬ ਅੱਗੇ ਫੈਸਲਾ ਕਦੋਂ ਆ ਰਿਹਾ?
ਅਗਲਾ ਫੈਸਲਾ ਬਾਬਾ ਜੀ ਛੇ ਤਰੀਕ ਨੂੰ ਹੋਰ ਸਟੇਟਾਂ ਦਾ ਪੈਦਲ ਕੂਚ ਆ ਜੰਤਰ ਮੰਤਰ ਦੇ, ਤੇ ਉਹ ਦੇਖਣਗੇ ਵੀ ਜਿਹੜੇ ਕਹਿੰਦੇ ਨੇ ਵੀ ਹਾਂ ਵੀ ਇਹ ਟਰੈਕਟਰ ਲੈ ਕੇ ਆ ਜਾਣਗੇ, ਵੀ ਉਹ ਪੈਦਲ ਵਾਲਿਆਂ 'ਤੇ ਕਿੰਨਾ ਕੁ ਜਿਹੜੇ ਪੈਦਲ ਕੂਚ ਕਰਨਗੇ ਛੇ ਤਰੀਕ ਨੂੰ, ਵੀ ਉਹਨਾਂ ਨਾਲ ਕਿਵੇਂ ਦਾ ਵਿ- ਵਿਵਹਾਰ ਕਰਨਗੇ, ਹੈ ਨਾ। ਵੀ ਇਹ ਲੋਕਤੰਤਰ ਦਾ ਪਹਿਲਾਂ ਇਹਨਾਂ ਨੇ ਘਾਣ ਕਰਿਆ ਹੋਇਆ, ਪਰ ਦੇਖਣਗੇ ਉੱਦਣ ਕੀ ਹੋਊਗਾ ਛੇ ਤਰੀਕ ਨੂੰ, ਹੈ ਨਾ, ਉਹ ਵੀ ਦੇਖਣ ਦੀ ਗੱਲ ਹੈ। ਤੇ ਜਥੇਬੰਦੀਆਂ ਕੋਲ ਦਿਮਾਗ ਵੱਡੇ ਨੇ ਬਾਬਾ ਜੀ, ਕਿਉਂਕਿ ਅੰਦੋਲਨ ਕੋਈ ਨਵਦੀਪ ਉਹਨਾਂ ਨੇ ਨਹੀਂ ਚਲਾਇਆ ਹੋਇਆ। ਫੇਸਬੁੱਕ 'ਤੇ ਵੀਡੀਓ ਪਾਤੀ, ਕੋਈ ਇੰਸਟਾਗ੍ਰਾਮ 'ਤੇ ਵੀਡੀਓ ਪਾਤੀ ਵੀ ਆ ਜਾਓ ਬਈ ਅੰਦੋਲਨ ਕਰਨਾ ਹੈ ਨਾ। ਇਹਦੇ ਪਿੱਛੇ ਮਿਹਨਤ ਆ ਢਾਈ ਸਾਲ ਦੀ ਸਾਡੀ, ਪੰਜ ਪੰਜ ਪਰਚੇ ਅਸੀਂ ਪਹਿਲਾਂ ਪਵਾਏ ਹੋਏ, ਕਦੇ ਚੰਡੀਗੜ੍ਹ ਜਾਣ ਦੇ ਨਾਮ ਤੋਂ, ਕਦੇ ਇਹਦੇ ਐਮ ਐਲ ਏ ਨੂੰ ਵਿਗਿਆਪਨ ਦੇਣਾ, ਕਦੇ ਐਮ ਪੀ ਨੂੰ ਵਿਗਿਆਪਨ ਦੇਣਾ, ਕਦੇ ਡੀ ਸੀ ਨੂੰ ਵਿਗਿਆਪਨ ਦੇਣਾ। ਪਹਿਲਾਂ ਵੀ ਸਾਨੂੰ ਰੋਕਦੇ ਸੀ ਵੀ ਤੁਸੀਂ ਆਪਣੀ ਮੰਗਾਂ ਨਾ ਮੰਗਾਂ ਵਾਸਤੇ ਅੱਗੇ ਨਾ ਆਓ, ਹੈ ਨਾ। ਤੇ ਢਾਈ ਸਾਲ ਦੀ ਮਿਹਨਤ ਆ ਬਾਬਾ ਜੀ, ਢਾਈ ਸਾਲ ਤੋਂ ਇਹਨਾਂ ਨੂੰ ਕਹਿਣ ਤੋਂ ਲੱਗੇ ਹੋਏ ਆ ਵਿਗਿਆਪਨ ਦੇ ਕੇ ਵੀ ਸਾਡਾ ਹੱਲ ਕਰ ਦਿਓ, ਤਾਂ ਕਰਕੇ ਸਾਨੂੰ ਸੜਕਾਂ 'ਤੇ ਆਉਣਾ ਪਿਆ। ਤੇ ਲੀਡਰਾਂ ਦੀ ਮਿਹਨਤ ਨਾਲ ਮਿਲ ਕੇ ਚੱਲਣਾ ਪੈਂਦਾ, ਜਦੋਂ ਜੋਸ਼ ਤੇ ਹੋਸ਼ ਇਕੱਠੇ ਹੁੰਦੇ ਆ ਨਾ ਤਾਂ ਹੀ ਜਿੱਤੀਆਂ ਜਾਂਦੀਆਂ ਨੇ ਜੰਗਾਂ। ਪਹਿਲਾਂ ਵੀ ਅਸੀਂ ਐਵੇਂ ਹੀ ਜਿੱਤੀ ਆ। ਤੇ ਬਾਕੀ ਕੋਈ ਬੈਰੀਗੇਡ ਤੋੜਨ ਨਾਲ ਬਾਬਾ ਜੀ, ਬੈਰੀਗੇਡ ਤੋੜਨ ਨਾਲ ਹੱਲ ਹੁੰਦਾ ਨਾ, ਜੇ ਮੋਦੀ ਕਹੇ ਵੀ ਹਾਂ ਵੀ ਬੈਰੀਗੇਡ ਤੋੜ ਗਿਆ ਖੱਟਰ ਕਹੇ, ਹੈ ਨਾ, ਵੀ ਤੁਸੀਂ ਬੈਰੀਗੇਡ ਤੋੜ ਦਿਓ, ਅਸੀਂ ਤੁਹਾਡੀਆਂ ਸਾਰੀਆਂ ਮੰਗਾਂ ਮੰਨ ਲੈਂਦੇ ਹਾਂ। ਬਾਬਾ ਜੀ ਲਾਸ਼ਾਂ ਦੇ ਪੁਲ ਬਣਾ ਦਾਂਗੇ ਜੇ ਇਸ ਗੱਲ 'ਤੇ ਆ ਗਏ, ਹੈ ਨਾ। ਪਰ ਬੈਰੀਗੇਡ ਤੋੜਨ ਨਾਲ ਜਾਂ ਫਿਰ ਹੱਲ ਨਹੀਂ ਹੋਇਆ ਕਰਦੇ। ਉਦੋਂ ਇਹਨਾਂ ਨੇ ਸਾਡਾ ਇਹ, ਕਿਉਂਕਿ ਇਹ ਜ਼ੁਲਮ 'ਤੇ ਉਤਰੇ ਹੋਏ ਨੇ। ਖਨੌਰੀ ਬਾਰਡਰ 'ਤੇ ਸਾਡਾ ਮੁੰਡਾ ਸ਼ਹੀਦ ਕੀਤਾ ਸ਼ੁਭਕਰਨ ਇਹਨਾਂ ਨੇ, ਉਸ ਨੂੰ ਦੇਖ ਕੇ ਉਦੋਂ ਇੱਧਰ ਰਣਨੀਤੀ ਚੇਂਜ ਕਰਨੀ ਪੈ ਗਈ। ਨਹੀਂ ਉਸ ਤੁਹਾਡੇ ਸਾਹਮਣੇ ਖੜ੍ਹੀ ਹੈ ਉੱਧਰ ਜੇ ਸੀ ਬੀ, ਦੋ ਪੋਕ ਲਾਈਨਾਂ ਸੀਗੀਆਂ ਸਾਡੇ ਕੋਲ, ਅਸੀਂ ਤਾਂ ਸਾਰਾ ਸਾਰਾ ਰਗੜ ਦੇਣਾ ਸੀ ਵਿੱਚ ਜੋ ਵੀ ਆਉਂਦਾ, ਹੈ ਨਾ। ਪਰ ਬਾਬਾ ਜੀ ਇਕੱਲਾ ਜੋਸ਼ ਕੰਮ ਨਹੀਂ ਆਉਂਦਾ, ਫਿਰ ਲੀਡਰਾਂ ਦੀ ਅਗਵਾਈ ਕਰਕੇ ਰੁਕਣਾ ਵੀ ਪੈ ਜਾਂਦਾ ਹੈ। ਅਤੇ ਰੁਕਿਆ ਤਾਂ ਹੀ ਵੱਡਾ ਨੁਕਸਾਨ ਉੱਦਣ ਹੋਣ ਤੋਂ ਬਚਿਆ ਸਾਡੇ ਮੁੰਡਿਆਂ ਦਾ। ਅਤੇ ਲੱਗੇ ਹੋਏ ਬਾਬਾ ਜੀ ਜਿਵੇਂ ਕਹਿਣਗੇ ਉਹ। ਹਜੇ ਤਾਂ ਅਸੀਂ ਛੇ ਮਹੀਨੇ ਤਾਂ ਨਾ ਮੂੰਹੋਂ ਕਹਿ ਕੇ ਆਉਂਦੇ ਹਾਂ ਘਰੋਂ ਵੀ ਛੇ ਮਹੀਨੇ ਤਾਂ ਯਾਰ ਤੁਸੀਂ ਘੱਟੋ ਘੱਟ ਵੀ ਸਾਨੂੰ ਪਤਾ ਵੀ ਇਹ ਥੋੜ੍ਹੇ ਜਿੱਦੀ ਨੇ ਮੋਦੀ ਹੋਣੀ, ਵੀ ਟਾਈਮ ਲੱਗਦਾ ਹੈ, ਹੈ ਨਾ। ਪਰ ਪਹਿਲਾਂ ਵੀ ਅਸੀਂ ਛੇ ਮਹੀਨੇ ਕਹਿ ਕੇ ਡੇਢ ਸਾਲ ਲਾਤਾ ਜੀ, ਕੋਈ ਨਹੀਂ, ਹਜੇ ਤਾਂ ਵੀਹ ਦਿਨ ਹੋਏ ਨੇ। ਅਤੇ ਵਾਹਿਗੁਰੂ ਮਿਹਰ ਕਰੂਗਾ, ਅਸੀਂ ਪਿੱਛੇ ਨਹੀਂ ਹਟਦੇ ਅਤੇ ਇਸ ਜੰਗ ਨੂੰ ਫਤਿਹ ਕਰਾਂਗੇ।
ਤੇ ਵਿੱਚ ਵਿੱਚ ਇਹ ਸੁਣਿਆ ਕਿ ਇਹ ਟਰੈਕਟਰ ਲੈ ਕੇ ਨਾ ਆਉਣ, ਇਹ ਬੱਸਾਂ ਤੇ ਆ ਜਾਣ, ਇਹ ਰੇਲਾਂ ਤੇ ਆ ਜਾਣ, ਇਹ ਆਪਣੇ ਜਿਹੜੇ ਟਰੈਕਟਰ ਨੇ ਇਹਨਾਂ ਨੂੰ ਟੈਂਕ ਸਮਝਦੇ ਨੇ।
ਹਾਂ ਹੈਗੇ ਨੇ ਫਿਰ ਸਾਡੇ ਟੈਂਕ ਬਾਬਾ ਜੀ, ਸਾਡੇ ਪੁੱਤ ਨੇ ਇਹ, ਅਸੀਂ ਮਿਹਨਤ ਕਰਕੇ ਲੈਂਦੇ ਹਾਂ। ਇਹ ਪਤਾ ਕੌਣ ਬੋਲਦੇ ਨੇ, ਹੈ ਨਾ, ਜਿਨ੍ਹਾਂ ਨੇ ਕਦੇ ਜ਼ਿੰਦਗੀ 'ਚ ਸਾਈਕਲ ਨਹੀਂ ਦੇਖਿਆ ਹੁੰਦਾ, ਹੈ ਨਾ। ਹਾਂ ਮਜ਼ਾਕ ਨਹੀਂ, ਮੋਟਰਸਾਈਕਲ ਵੀ ਕਿਸ਼ਤਾਂ ਕੁਸ਼ਤਾਂ 'ਤੇ ਲੈਂਦੇ ਨੇ, ਹੈ ਨਾ, ਠੀਕ ਆ। ਉਹਨਾਂ ਨੂੰ ਕੀ ਪਤਾ ਟਰੈਕਟਰ ਕੀ ਚੀਜ਼ ਹੁੰਦੇ ਨੇ, ਹੈ ਨਾ। ਔਰ ਨਾਲੇ ਸਾਨੂੰ ਕਿਹੜਾ ਸਬਸਿਡੀਆਂ ਦਿੰਦੇ ਨੇ ਇਹ ਟਰੈਕਟਰ ਦੇ। ਜੇ ਟਰੈਕਟਰ ਖਰੀਦਦੇ ਹਾਂ ਅਸੀਂ, ਮਿਹਨਤ ਕਰਦੇ ਹਾਂ ਦਿਨ ਰਾਤ ਖੇਤਾਂ ਦੇ ਅੰਦਰ, ਧੁੱਪ 'ਚ, ਬਾਰਿਸ਼ 'ਚ, ਠੰਡ 'ਚ, ਜਦੋਂ ਇਹ ਸੌ ਸੌਂਦੇ ਹੁੰਦੇ ਆ ਉਸ ਟਾਈਮ ਤਾਂ ਅਸੀਂ ਖੇਤਾਂ ਦੇ ਅੰਦਰ ਮਿਹਨਤ ਕਰਦੇ ਹੁੰਦੇ ਹਾਂ, ਕਿਸ਼ਤਾਂ ਭਰਦੇ ਹਾਂ ਟਰੈਕਟਰਾਂ ਦੀ, ਗੱਡੀਆਂ ਦੀ ਕਿਸ਼ਤਾਂ ਭਰਦੇ ਹਾਂ, ਫੇਰ ਬਣਦੇ ਨੇ, ਠੀਕ ਆ। ਬਹੁਤ ਚੁੱਭਦੇ ਨੇ ਇਹਨਾਂ ਨੂੰ, ਇਹਨਾਂ ਕੋਲ ਬਣੇ ਨਹੀਂ ਨਾ, ਜੁੜੇ ਨਹੀਂ ਕਦੇ, ਤਾਂ ਕਰਕੇ ਉੱਦਣ ਸਾਡਾ ਸਾਰਾ ਗੁੱਸਾ ਟਰੈਕਟਰਾਂ 'ਤੇ ਤਾਂ ਕੱਢ ਕੇ ਗਏ ਨੇ ਉੱਧਰ, ਹੈ ਨਾ।
ਜੇ ਜਿਹਨਾਂ ਆਪਣੇ ਕੋਲ ਹੁੰਦੇ ਹੈ ਨਾ, ਫੇਰ ਥੋੜ੍ਹੀ ਕੱਢਣਾ ਸੀ ਇਹਨਾਂ ਨੇ। ਇਹਨਾਂ ਨੂੰ ਵੈਲਿਊ ਨਹੀਂ ਪਤਾ ਟਰੈਕਟਰਾਂ ਦੀ ਹੈ ਨਾ। ਪਰ ਕੋਈ ਨਹੀਂ, ਸਾਡੇ ਤਾਂ ਬਾਬਾ ਜੀ ਟਰੈਕਟਰ ਵੀ ਨਾ ਚੱਲਦੇ। ਹੁਣ ਰਾਤ ਬਾਰਿਸ਼ ਆ ਗਈ ਸੀ ਇੱਥੇ ਹੈ ਨਾ, ਹੁਣ ਟਰਾਲੀਆਂ ਕਰਕੇ ਤਰਪਾਲਾਂ ਪਈਆਂ ਹੋਈਆਂ ਨੇ, ਤਾਂ ਹੀ ਕਰਕੇ ਅਸੀਂ ਅੰਦੋਲਨ ਲੜ ਰਹੇ ਹਾਂ ਨਾ। ਪਰ ਯਾਰ ਸਾਡੀ ਕੌਮ ਧੰਨ ਆ, ਬਹੁਤ ਸਬਰ ਆ ਬਈ ਲੋਕਾਂ 'ਚ ਸਾਡਿਆਂ 'ਚ ਹੈ ਨਾ। ਇਹ ਸਬਰ ਨਾਲ ਹੈ ਨਾ, ਬਾਬੇ ਨਾਨਕ ਦੇ ਲੰਗਰ ਨਾਲ ਹੈ ਨਾ, ਜਿਹੜੇ ਫਲਸਫੇ ਨੇ ਸਾਡੇ ਗੁਰੂਆਂ ਦੇ, ਉਸ ਹਿਸਾਬ ਨਾਲ ਹੀ ਅਸੀਂ ਜੰਗਾਂ ਪਹਿਲਾਂ ਵੀ ਜਿੱਤੀਆਂ ਨੇ। ਪਰ ਵੀ ਧੰਨ ਆ, ਅਸੀਂ ਤਾਂ ਧੰਨ ਮੰਨਦੇ ਹਾਂ ਆਪਣੇ ਨੂੰ ਵੀ ਅਸੀਂ ਇਸ ਕੌਮ 'ਚ ਪੈਦਾ ਹੋਏ ਹਾਂ ਹੈ ਨਾ। ਕਿੰਨਾ ਸਬਰ ਆ ਸਾਡੇ ਲੋਕਾਂ 'ਚ। ਆ ਗਏ ਬਸ ਹੈ ਨਾ ਘਰੋਂ ਵੀ ਮੰਗਾਂ ਮਨਵਾਉਣੀਆਂ ਨੇ, ਆਪਣੇ ਹੱਕ ਲੈਣੇ ਨੇ, ਵਾਪਸ ਥੋੜ੍ਹੀ ਚਲੇ ਜਾਣਗੇ, ਸਾਰੇ ਇੱਥੇ ਹੀ ਡਟੇ ਰਹਿਣਗੇ। ਤੇ ਜਦੋਂ ਤੱਕ ਹੱਲ ਨਹੀਂ ਹੋਊਗਾ ਕੋਈ ਘਰੇ ਨਹੀਂ ਜਾਂਦਾ। ਤੁਹਾਡੇ ਸਾਹਮਣੇ ਇੱਥੇ ਤੇ ਹੱਲ ਕਰਾ ਕੇ ਜਾਵਾਂਗੇ ਬਾਬਾ ਜੀ, ਕਿੰਨਾ ਟਾਈਮ ਕਿਉਂ ਨਾ ਲੱਗ ਜੇ, ਕਿੰਨਾ ਵੀ ਟਾਈਮ ਕਿਉਂ ਨਾ ਲੱਗ ਜੇ, ਜਾਂਦੇ ਨਹੀਂ ਵਾਪਸ।
ਨੌ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨੌਜਵਾਨੀ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਨੌਜਵਾਨੀ ਉਸ ਨੇ ਨੇਹਾ ਦੇਣਾ ਬਾਬਾ ਜੀ, ਰਾਜ ਵੱਲ ਵਧ ਰਹੇ ਆ ਆਪਣੇ ਇਸ ਦੇਸ਼ ਦੇ ਉੱ- ਉੱਤੇ ਨਾ ਅਸੀਂ ਰਾਜ ਕਰਨਾ ਆ। ਬਾਣੀ 'ਚ ਲਿਖਿਆ ਹੋਇਆ ਵੀ ਖਾਲਸੇ ਦਾ ਰਾਜ ਸਾਰੀ ਦੁਨੀਆ ਦੇ ਅੰਦਰ ਆਉਣਾ ਆ। ਉਦੋਂ ਹੀ ਆਊਗਾ ਨਾ ਜਦੋਂ ਲੜਾਂਗੇ, ਜਦੋਂ ਸਰਕਾਰਾਂ ਨੂੰ ਆਪਣੇ ਹੱਕਾਂ ਪਿੱਛੇ ਲੜ ਕੇ ਦਿਖਾਵਾਂਗੇ ਹੈ ਨਾ। ਅੱਜ ਅਸੀਂ ਨਿਹੱਥੇ ਲੋਕ ਗੋਲੀਆਂ ਦਾ ਸਾਹਮਣਾ ਕਰ ਰਹੇ ਹਾਂ ਇਹਨਾਂ ਦਾ, ਤਾਂ ਤੁਹਾਨੂੰ ਸਾਡੀ ਸਾਰੀ ਦੁਨੀਆ ਤੁਹਾਨੂੰ ਦੇਖ ਰਹੀ ਹੈ ਤੇ ਤੁਹਾਡਾ ਵੀ ਫਰਜ਼ ਬਣਦਾ ਵੀ ਬਾਰਡਰਾਂ 'ਤੇ ਆ ਕੇ ਆਪਣੇ ਬਜ਼ੁਰਗਾਂ ਦਾ, ਆਪਣੀਆਂ ਮਾਵਾਂ ਭੈਣਾਂ ਦਾ, ਆਪਣੇ ਨੌਜਵਾਨ ਸਾਥੀਆਂ ਦਾ ਵੱਧ ਤੋਂ ਵੱਧ ਆ ਆ ਕੇ ਇੱਥੇ ਸਾਥ ਦਿਓ ਤੇ ਰਾਜ ਕਰਾਂਗੇ ਬਾਬਾ ਜੀ, ਇਸ ਦੇਸ਼ 'ਤੇ ਵੀ ਕਰਾਂਗੇ, ਸਾਰੀ ਸਾਡੀ ਕੌਮ ਰਾਜ ਕਰੂਗੀ, ਸਿੱਖ ਰਾਜ ਆਊਗਾ, ਠੀਕ ਹੈ ਨਾ। ਤੇ ਇਹ ਨਿਸ਼ਾਨੀਆਂ ਨੇ ਅੱਜ ਲੜਦੇ ਲੋਕਾਂ ਦੀਆਂ ਹੈ ਨਾ, ਜਿਹੜੇ ਲੜਦੇ ਨੇ ਲੋਕ ਉਹਨਾਂ ਦਾ ਹੀ ਤਾਂ ਰਾਜ ਆਇਆ ਕਰਦਾ ਹੈ ਤੇ ਅਸੀਂ ਅੱਜ ਲੜ ਰਹੇ ਹਾਂ ਆਪਣਾ ਹੈ ਨਾ। ਤੇ ਨਸਲ ਫਸਲ ਦੀ ਲੜਾਈ ਹੈ ਬਾਬਾ ਜੀ, ਅਣਖ ਦੀ ਲੜਾਈ ਹੈ ਤੇ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਤੇ ਵੱਧ ਤੋਂ ਵੱਧ ਬਾਰਡਰਾਂ ਨੂੰ, ਖਨੌਰੀ ਬਾਰਡਰ ਨੂੰ ਵੀ ਤਕੜਾ ਕਰੋ।